ਇੱਕ ਇੱਥੇ ਦਾ ਇੱਕ ਸੂਬੇਦਾਰ ਹੈ ਬਢਲ ਕੋਲ ਦਾ, captain, ਉਹ ਕਿਆ ਕਰਦਾ ਹੈ? ਰੇਲਵੇ ਵਾਲੇ 19,000 ਰੁਪਇਆ ਤਨਖਾਹ ਦਿੰਦੇ ਆ, ਉਹ 15 ਦਾ ਨਾ 14 ਗਾਹਾਂ ਦਿੰਦਾ, ਹਾਂ 13 ਗਾਹਾਂ ਦਿੰਦਾ, 6 ਆਪ ਰੱਖਦਾ। ਮੰਤਰੀ ਜੀ, ਤੁਹਾਨੂੰ ਨਹੀਂ ਪਤਾ ਉਹ ਗਰੀਬਾਂ ਦਾ ਖੂਨ ਚੂਸ ਰਿਹਾ? ਮੰਤਰੀ ਜੀ, ਇਲਾਜ ਕਰ ਦਿਓ। ਤੁਸੀਂ ਜਾ ਰਹੇ ਆ, ਅਸੀਂ ਆ ਰਹੇ ਆ, ਅਸੀਂ ਆਣਾ। ਮੈਂ ਇਹਦੇ ਢਿੱਡ ਚੋਂ ਕੱਢ ਲੈਣੇ ਆ ਤੁਹਾਡੇ captain ਦੇ।
RTC Anandpur Sahib. Basically ਮੇਰਾ ਰਮਨ ਟ੍ਰੇਡਰ ਨਾਂ ਤੇ ਮੇਰੀ ਫਰਮ ਹੈ ਜੀ, ਤੇ ਮੈਂ ਮੈਕਸ ਔਰ SIPL company ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦਾ, ਜਿਹਦਾ ਕੋਲ ਮੇਰੇ ਕੋਲ ਲਾਇਸੈਂਸ ਹੈ, ਆਥੋਰਾਈਜ਼ ਹੈ ਮੈਂ ਡਿਫੈਂਸ ਸਰਵਿਸ ਵੱਲੋਂ। ਤੇ ਬੀਤੇ ਕੱਲ ਇੱਕ ਵੀਡੀਓ ਕਲਿੱਪ ਜਾਰੀ ਹੋ ਰਹੀ ਹੈ, ਜੋ ਕਿ ਰਾਣਾ ਕੇਪੀ ਜੀ ਵੱਲੋਂ ਬੋਲਿਆ ਜਾਂਦਾ ਹੈ ਕਿ ਚੰਗਰ 'ਚ ਇੱਕ ਸੂਬੇਦਾਰ, ਕਦੇ ਉਹ captain ਸਾਹਿਬ ਬੋਲਦੇ ਆ ਕਿ ਉਹ ਜਿਹੜੇ ਚੰਗਰ ਦੇ ਜਿਹੜੇ ਲੋਕ ਹੈ, ਰੇਲਵੇ 'ਚ ਕੰਮ ਕਰਦੇ ਆਪਣੇ ਵਰਕਰ, ਉਹਨਾਂ ਨੂੰ 13,000 ਰੁਪਇਆ ਤਨਖਾਹ ਦਿੰਦਾ ਹੈ ਤੇ 6000 ਰੁਪਇਆ ਉਹਨਾਂ 'ਚੋਂ ਉਹ ਖਾ ਰਿਹਾ ਹੈ। ਤੇ ਮੈਨੂੰ ਲੱਗਿਆ ਕਿ ਮੈਂ ਆਪਣਾ ਪੱਖ ਰੱਖਾਂ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੰਗਰ ਇਲਾਕੇ ਦੇ ਵਿੱਚ ਦੋ ਕੰਪਨੀਆਂ ਹੈ, ਇੱਕ ਮੈਕਸ ਕੰਪਨੀ ਹੈ, ਇੱਕ SIPL ਹੈ। ਦੋਨਾਂ ਦੇ ਪੇ ਸਕੇਲ ਅਲੱਗ-ਅਲੱਗ ਹੈ। ਇੱਕ ਦੀ ਪੇ ਸਕੇਲ ਸਿਕਿਉਰਿਟੀ ਜੋ SIPL ਹੈ, ਉਹ ਬ੍ਰਿਜ ਬਣਾਉਂਦੀ ਹੈ ਕੰਪਨੀ, ਉਹਨਾਂ ਦੀ ਜਿਹੜੀ ਤਨਖਾਹ ਹੈਗੀ ਹੈ ਸਿਕਿਉਰਿਟੀ ਗਾਰਡ ਦੀ 17,000 ਰੁਪਏ ਪਰ ਮੰਥ, ਤੇ ਉਹਦੇ ਉੱਤੇ ਉਹ 10% ਕੰਟਰੈਕਟ ਪ੍ਰੋਫਿਟ ਦਿੰਦੀ ਹੈ। ਜਿਹੜਾ ਵੀ ਕੰਟਰੈਕਟ ਹੁੰਦਾ ਹੈ, ਠੇਕੇਦਾਰ ਹੁੰਦਾ, ਉਹਨੂੰ 10% ਪ੍ਰੋਫਿਟ ਦਿੰਦੀ ਹੈ। 17,000 ਸਿਕਿਉਰਿਟੀ ਗਾਰਡ ਦਾ ਪਲੱਸ 10% ਉੱਤੇ ਪ੍ਰੋਫਿਟ ਹੁੰਦਾ ਹੈ। ਮੈਕਸ ਕੰਪਨੀ ਹੈ, ਉਹ 19,000 ਔਰ 20,000 ਦੇ ਵਿੱਚ ਜਿੰਨੇ ਦਿਨ ਲੱਗਣਗੇ, ਉਹਨਾਂ ਦੀ ਤਨਖਾਹ ਜ਼ਿਆਦਾ ਹੈ ਕਿਉਂਕਿ ਉਹ ਬਹੁਤ ਵੱਡੀ ਕੰਪਨੀ ਹੈ। ਉਹ 20,350 ਰੁਪਏ ਸਿਕਿਉਰਿਟੀ ਗਾਰਡ ਨੂੰ ਆਪਣੀ ਪੇਮੈਂਟ ਦਿੰਦੀ ਹੈ ਤੇ ਉਹ ਤੋਂ ਉੱਤੇ 10% ਕੰਟਰੈਕਟ ਪ੍ਰੋਫਿਟ ਦਿੰਦਾ ਹੈ। ਸੋ ਜੋ ਰਾਣਾ ਕੇਪੀ ਜੀ ਨੇ ਬੋਲਿਆ ਹੈ ਕਿ 13,000 ਰੁਪਇਆ ਦਿੰਦੇ ਤੇ ਬਾਕੀ ਖਾਂਦੇ, ਮੈਂ ਉਹਨੂੰ ਟੋਟਲੀ ਕੰਡਮ ਕਰਦਾ ਕਿਉਂਕਿ ਮੇਰੇ ਕੋਲ ਔਨ ਪ੍ਰੂਫ, ਮੈਂ ਇਹਨਾਂ ਦੀ ਸਾਰੀ ਪੇਮੈਂਟ, ਜਿੰਨੇ ਵੀ ਮੇਰੇ ਸਿਕਿਉਰਿਟੀ ਗਾਰਡ ਮੇਰੇ ਨਾਲ ਆਏ ਹੋਏ ਨੇ, ਇਹਨਾਂ ਦੀ ਸਾਰੀ ਪੇਮੈਂਟ ਮੈਂ ਉਹਨਾਂ ਦੇ ਖਾਤੇ 'ਚ, ਬੈਂਕ ਅਕਾਊਂਟ 'ਚ ਪਾਉਂਦਾ ਹਾਂ। ਤੁਸੀਂ ਪੁੱਛ ਵੀ ਸਕਦੇ ਹੋ। ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਦੇ ਵੀ ਅਗਰ ਮੇਰੇ ਸਿਕਿਉਰਿਟੀ ਗਾਰਡ ਨੂੰ, ਜਿਹੜੇ ਮੇਰੇ ਕੋਲ EMPLOYEES ਨੇ, ਕਦੇ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਵੀ ਕਿ ਉਹਨਾਂ ਨੂੰ ਐਡਵਾਂਸ 'ਚ ਜ਼ਰੂਰਤ ਪੈ, ਤਾਂ ਅਸੀਂ ਐਡਵਾਂਸ 'ਚ ਵੀ ਉਹਨਾਂ ਨੂੰ ਮੈਂ ਪੇਮੈਂਟ ਦਿੰਦਾ ਹਾਂ। ਤੋ ਮੈਂ ਇਸ ਟੋਟਲੀ ਇਹਨੂੰ ਕੰਡਮ ਕਰਦਾ ਕਿ ਜੋ ਅਗਰ ਹਾਂ ਰਾਣਾ ਕੇਪੀ ਜਾਂ ਉਹਦੇ ਕਿਸੇ ਖਾਸ ਬੰਦੇ ਕੋਲ ਕੋਈ ਪ੍ਰੂਫ ਹੈ ਕਿ ਮੈਂ captain ਗੁਰਨਾਮ ਸਿੰਘ 13,000 ਰੁਪਇਆ ਉਹਨਾਂ ਨੂੰ ਪੇਮੈਂਟ ਦਿੰਦਾ ਹੈ, ਤਾਂ ਉਹ ਜ਼ਰੂਰ ਸ਼ੋਅ ਕਰਨ।
ਤੁਸੀਂ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਹੋ ਜੀ?
ਮੈਂ ਪਿਛਲੇ ਡੇਢ ਸਾਲ ਤੋਂ ਜੀ।
ਡੇਢ ਸਾਲ ਤੋਂ? ਕਿੰਨੇ ਵਰਕਰ ਆ ਜੀ ਤੁਹਾਡੇ ਕੋਲ?
ਮੇਰੇ ਕੋਲ 14 ਵਰਕਰ ਹੈ ਜੀ, ਜਿਹਦੇ ਚ ਚਾਰ ਮੇਰੇ ਕੋਲ ਮੈਕਸ ਕੰਪਨੀ 'ਚ ਲੱਗੇ ਹੋਏ ਨੇ ਤੇ ਆਪਣੇ 10 ਮੇਰੇ SIPL 'ਚ ਨੇ।
ਇਹ ਤੁਹਾਡੇ ਕਹਿਣ ਦਾ ਮਤਲਬ ਵੀ ਜਿੰਨੀ ਤਨਖਾਹ ਤੁਸੀਂ ਹੁਣ ਸਾਨੂੰ ਦੱਸੀ ਹੈ, ਉਹਦੀ ਟੋਟਲ ਇਹਨਾਂ ਨੂੰ ਦਿੰਦੇ ਹੋ?
ਸਰ, ਔਨ the record ਹੈ ਮੇਰੇ ਕੋਲ। ਮੈਂ ਨਹੀਂ, ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਉਹਨੂੰ ਝੂਠਾ ਸਾਬਤ ਕਰਨਾ ਹੈ, ਕਿਉਂਕਿ ਉਹ ਦੇਖੋ ਅੱਜ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨੂੰ ਬੈਂਸ ਸਾਹਿਬ ਦੀ ਕੋਈ ਬੁਰਾਈ ਨਹੀਂ ਮਿਲੀ, ਉਹਨੂੰ ਸਿਰਫ ਇੱਕੋ ਮਕਸਦ ਮਿਲਿਆ, captain ਗੁਰਨਾਮ ਸਿੰਘ, ਕਿਉਂਕਿ ਬੈਂਸ ਸਾਹਿਬ ਦੇ ਖਿਲਾਫ ਤਾਂ ਉਹ ਕੁਝ ਬੋਲ ਨਹੀਂ ਸਕਿਆ। ਉਹਨਾਂ ਨੂੰ ਇੱਕ ਮਿਲਿਆ ਕਿ ਗੁਰਨਾਮ ਸਿੰਘ ਨੂੰ ਬੋਲੋ ਤੇ ਲੇਕਿਨ ਅੱਛੀ ਵੀ ਅਸੀਂ ਉਹਨੂੰ ਝੂਠਾ ਸਾਬਤ ਕਰਾਂਗੇ ਕਿ ਜਿਹੜੀ ਝੂਠੇ ਦੀ ਬੁਨਿਆਦ ਤੇ ਤੁਸੀਂ ਕੋਈ ਪੋਲਿਟਿਕਸ ਕਰ ਰਹੇ ਨੇ, ਉਹ ਚੱਲਣ ਬਹੁਤਾ ਦਿਨ ਨਹੀਂ ਚੱਲਣੀ। ਤੁਸੀਂ ਮੇਰੇ ਨਾਲ ਸਿਕਿਉਰਿਟੀ ਗਾਰਡ ਆਏ ਹੋਏ ਨੇ ਜੀ, ਉਹਨਾਂ ਤੋਂ ਪੁੱਛੋ ਤੁਸੀਂ। ਮੈਂ ਕਹਿੰਦਾ ਤੁਹਾਨੂੰ ਬੇਨਤੀ ਕਰਦਾ ਕਿ ਜ਼ਰੂਰ ਪੁੱਛੋ ਕਿ ਤੁਹਾਨੂੰ ਕੀ ਮਿਲਦਾ ਹੈ, ਕਿਉਂਕਿ ਹੋ ਸਕਦਾ ਮੈਂ ਵੀ ਝੂਠ ਬੋਲਾਂ, ਇਸ ਕਰਕੇ ਆਪਾਂ ਨਾਲ ਲੈ ਕੇ ਆਏ ਹਾਂ।
ਫਿਰ ਰਾਣਾ ਕੇਪੀ ਨੇ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਏ?
ਮੈਂ ਕਹਿੰਦਾ ਰਾਣਾ ਕੇਪੀ ਪ੍ਰੂਫ ਕਰਨ ਜੀ। ਰਾਣਾ ਕੇਪੀ ਤਾਂ ਉਹਦੇ 'ਚ ਇੱਕ ਚੀਜ਼ ਹੋਰ ਕਹਿ ਰਹੇ ਨੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਹੈ ਰੇਲਵੇ ਦਾ ਕੰਮ ਕਿੱਥੇ ਚੱਲ ਰਿਹਾ। ਸਰ, ਜਿਹੜੇ ਉਹਨਾਂ ਦੇ ਨਾਲ ਸ਼ਾਗਿਰਦ ਬੈਠੇ ਨੇ, ਤੁਸੀਂ ਦੇਖ ਸਕਦੇ ਹੋ, ਸਾਡੇ ਚੰਗਰ ਦਾ ਇੱਕ ਬੜਾ ਪ੍ਰਧਾਨ ਹੈ, ਮੈਂ ਹੁਣ ਨਾਂ ਲੈਣਾ ਬਹੁਤਾ ਵਧੀਆ ਨਹੀਂ ਸਮਝੂਗਾ। ਉਹਨੂੰ ਜਦ ਇਹ ਪਤਾ ਹੈ ਕਿ ਕਿਹਦੇ ਬੰਨੇ ਉੱਤੇ ਖੈਰ ਦਾ ਬੂਟਾ ਕਿੱਥੇ ਲੱਗਿਆ ਹੋਇਆ, ਤਾਂ ਉਹਨੂੰ ਇਹ ਨਹੀਂ ਪਤਾ ਕਿ ਕੰਮ ਕਿੱਥੇ ਚੱਲ ਰਿਹਾ ਨੇ। ਔਰ ਇੱਕ ਚੀਜ਼ ਮੈਂ ਹੋਰ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਇੱਕ ਧਰੁਵ ਨਾਂ ਦੀ ਫਰਮ ਹੈ ਜੋ ਰੇਲਵੇ ਸਪਲਾਈ ਕਰਦੀ ਹੈ ਐਗਰੀਗੇਟ। ਉਹ ਰਾਣਾ ਕੇਪੀ ਜੀ ਨੂੰ ਪੁੱਛੋ ਕਦੇ ਕਿ ਉਹ ਕਿਹਦੀ ਫਰਮ ਹੈ, ਉਹ ਦੱਸ ਦੇਣਗੇ। ਉਹਦੇ ਕਲੋਜ਼ ਰਿਸ਼ਤੇਦਾਰ ਦੀ ਫਰਮ ਹੈ ਜਿਹੜੀ ਉਹਨੂੰ, ਉਹ ਕਹਿੰਦਾ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਕਿ ਆਪਣਾ ਰੇਲਵੇ ਦਾ ਕੰਮ ਚੰਗਾ ਕਿੱਥੇ ਚੱਲ ਰਿਹਾ।
ਨਾਮ ਸੂਬੇਦਾਰ ਰਾਜਪਾਲ ਹੈ ਜੀ, ਮੈਂ ਬਲਾਕ ਪ੍ਰਧਾਨ ਚੰਗਰ ਜ਼ੋਨ 1। ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਰਾਣਾ ਕੇਪੀ ਜੀ ਨੇ captain ਗੁਰਨਾਮ ਸਿੰਘ ਪਰ ਜੋ ਇਹ ਇਲਜ਼ਾਮ ਲਗਵਾਇਆ ਹੈ ਪੇਮੈਂਟ ਦੇ ਕਿ 19,000 ਲੈਂਦੇ ਆ ਤੇ 13,000 ਦਿੰਦੇ ਆ, ਇਹ ਬਿਲਕੁਲ ਝੂਠੇ ਤੇ ਬੇਬੁਨਿਆਦ ਹੈ ਜੀ। ਇਹਨਾਂ ਨੂੰ ਕੋਈ ਹੋਰ ਚੀਜ਼ ਲੱਭ ਨਹੀਂ ਰਹੀ ਹੈ ਕਿ ਅਸੀਂ ਕੀ ਬੋਲੀਏ। ਪਿਛਲੀਆਂ ਸਰਕਾਰਾਂ ਟਾਈਮ ਚੰਗਰ ਦੇ ਇਲਾਕੇ 'ਚ ਕਿਸੇ ਨੂੰ ਪਤਾ ਨਹੀਂ ਹੁੰਦਾ ਸੀ ਕੰਮ ਕਿੱਥੇ ਹੈ ਕਿੱਥੇ ਨਹੀਂ। 2 ਸਾਲ ਪਹਿਲਾਂ, 3 ਸਾਲ ਪਹਿਲਾਂ ਕੰਮ ਚੱਲਿਆ ਜੀ। ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਕਿਸੇ ਬਿਨਾਂ ਪੱਖਪਾਤ ਤੋਂ, ਕਿਹੜਾ ਬੰਦਾ ਕਿਸ ਪਾਰਟੀ ਦਾ, ਕੋਈ ਇਸ਼ੂ ਨਹੀਂ, ਹਰ ਇੱਕ ਦੇ ਕਿਸੇ ਦਾ ਟਰੈਕਟਰ, ਕਿਸੇ ਨੂੰ ਕੰਮ, ਕੋਈ ਸਿਕਿਉਰਿਟੀ 'ਚ ਹਰ ਇੱਕ ਨੂੰ ਦਿੱਤਾ ਜੀ। ਕੋਈ ਕੁਝ ਪੱਖਪਾਤ ਨਹੀਂ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਉਹ ਹਜਮ ਨਹੀਂ ਹੋ ਰਹੀਆਂ। ਇਹਨਾਂ ਨੂੰ ਕੁਝ ਨਹੀਂ ਮਿਲਦਾ ਤੇ ਇਦਾਂ ਦੇ ਜਿਹੜੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾ ਦਿੰਦੇ ਨੇ।
ਤੁਸੀਂ ਕਰਦੇ ਜੀ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਕਰਮਚੰਦ ਹੈ ਜੀ। ਮੈਂ ਮਿਕਸ ਕੰਪਨੀ ਦੀ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ। 3 ਸਾਲ ਤੋਂ ਮੈਂ ਨੌਕਰੀ ਕਰ ਰਿਹਾ ਜੀ। ਪਹਿਲੇ ਸਾਨੂੰ ਤਨਖਾਹ 17,000 ਰੁਪਏ ਮਿਲ ਰਹੀ ਸੀ। ਜਿਸ ਟਾਈਮ captain ਸਾਹਿਬ ਕੋਲ ਇਹ ਠੇਕਾ ਆਇਆ, ਉਸ ਟਾਈਮ ਸਾਨੂੰ ਤਨਖਾਹ 20,300 ਰੁਪਇਆ ਮਿਲਦਾ ਰਿਹਾ, ਹੁਣ ਮਿਲਦਾ ਜੀ ਇਸ ਟਾਈਮ। ਉਹ ਤੋਂ ਮਗਰ ਤੋਂ ਜੇ ਸਾਨੂੰ ਕੋਈ ਵੀ ਜ਼ਰੂਰਤ ਪੈ ਜਾਵੇ, ਮੇਰੇ ਬੱਚੇ ਦੇ ਸੱਟ ਲੱਗ ਗਈ, ਮੈਂ captain ਸਾਹਿਬ ਨੂੰ ਰਾਤ ਨੂੰ ਫੋਨ ਕੀਤਾ, ਮੇਰੇ ਬੱਚੇ ਦੇ ਸੱਟ ਲੱਗ ਗਈ। ਮੈਨੂੰ captain ਸਾਹਿਬ ਨੇ 1 ਲੱਖ ਰੁਪਇਆ ਮੈਂ ਮੰਗਿਆ ਔਰ captain ਸਾਹਿਬ ਨੇ ਮੈਨੂੰ ਸਵੇਰੇ 1 ਲੱਖ ਰੁਪਇਆ ਦਿੱਤਾ। ਔਰ ਮੈਂ ਹਰ ਮਹੀਨੇ 5000 ਰੁਪਇਆ ਕਟਵਾਉਂਦਾ ਸੀ। ਅਗਰ ਮੈਨੂੰ ਜ਼ਰੂਰਤ ਪੈ ਜਾਵੇ, ਫਿਰ ਵੀ captain ਸਾਹਿਬ ਨੂੰ ਫੋਨ ਕਰ ਦਈਦਾ ਵੀ ਮੇਰੀ 5000 ਰੁਪਇਆ ਨਹੀਂ ਕੱਟਿਆ ਜਾਵੇ, ਅਗਲੇ ਮਹੀਨੇ 10,000 ਰੁਪਇਆ ਕੱਟ ਲਓ। ਆਹ ਸਿਕਿਉਰਿਟੀ ਗਾਰਡ ਹੋਰ ਵੀ ਬੈਠੇ ਹੈ, ਇਹਨਾਂ ਤੋਂ ਕਿਸੇ ਤੋਂ ਵੀ ਪਤਾ ਕਰ ਲਓ, ਅਸੀਂ ਸੱਚਾਈ ਕਹਾਂਗੇ।
ਮੈਂ ਜ਼ਿਲ੍ਹਾ ਯੂਥ ਸਕੱਤਰ ਆਮ ਆਦਮੀ ਪਾਰਟੀ ਤੋਂ ਜੀ। ਜਿਵੇਂ ਕਿ ਕੱਲ੍ਹ ਰਾਣੇ ਜੀ ਨੇ ਇੱਕ ਭਾਸ਼ਣ ਦਿੱਤਾ ਜੀ ਕਿ captain ਗੁਰਨਾਮ ਸਿੰਘ 13,000 ਤਨਖਾਹ ਦਿੰਦੇ ਜੀ ਆਪਣੇ ਪਰ ਵਰਕਰ ਨੂੰ ਜੀ। ਮੈਂ ਰਾਣਾ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਰਾ ਐਕਸਪਲੇਨ ਕਰ ਦਿਓ ਜੀ, ਪ੍ਰੂਵ ਕਰ ਦਿਓ ਕਿ captain ਗੁਰਨਾਮ ਸਿੰਘ 13,000 ਤਨਖਾਹ ਦਿੰਦੇ ਹੈ। ਉਹਨਾਂ ਕੋਲ ਦੇਖੋ ਜੀ, ਅੱਗੇ ਐਮਪੀ ਦੇ ਇਲੈਕਸ਼ਨ ਆ, ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਹੋਰ ਬੈਂਸ ਸਾਹਿਬ ਦੇ ਖਿਲਾਫ ਜਾਂ ਆਪਣੀ ਪਾਰਟੀ ਪ੍ਰਤੀ ਜੀ। ਉਹ ਹੁਣ ਛੋਟੇ ਛੋਟੇ ਮੁੱਦਿਆਂ ਤੇ ਆਪਣੇ ਚੰਗਰ ਨੂੰ ਵੋਟ ਤੋੜਨ ਦੇ ਕਰ ਰਹੇ ਆ ਜੀ। ਤੇ ਦੂਜੀ ਗੱਲ ਹੈ ਜੀ, ਜਿਵੇਂ ਹੁਣ ਮੰਨ ਕੇ ਚੱਲੋ ਆ ਹੁਣ ਉਹਦਾ ਇੱਕ ਕੱਟੜ ਕਾਂਗਰਸੀ ਆਪਣਾ ਬੰਦਾ ਵਰਕਰ ਪਹੂ ਸਰਪੰਚ ਜੀ, ਉਹਦਾ ਟਿੱਪਰ ਉੱਥੇ ਲੱਗਿਆ ਵਾ ਜੀ। ਬੀਜੇਪੀ ਦੇ ਕਿੰਨੇ ਵਰਕਰ ਉੱਥੇ, ਜਿਹਨੂੰ ਬੈਂਸ ਸਾਹਿਬ ਨੇ ਹਰ ਇੱਕ ਬੰਦੇ ਨੂੰ ਕੰਮ ਦਿੱਤਾ ਵਾ ਜੀ। ਬੈਂਸ ਸਾਹਿਬ ਨੇ ਇੱਕ ਪਾਰਟੀ ਦੇ ਉੱਪਰ ਉੱਠ ਕੇ ਜੀ ਹਰ ਇੱਕ ਵਰਕਰ ਨੂੰ ਕੰਮ ਦਿੱਤਾ ਵਾ ਜੀ। ਅਗਰ ਅੱਜ ਕਾਂਗਰਸ ਸਰਕਾਰ ਹੁੰਦੀ ਤਾਂ ਮੈਂ ਕਹਿੰਦਾ ਸਿਰਫ ਉੱਥੇ ਇੱਕ ਜਾਂ ਦੋ ਬੰਦੇ ਕੰਮ ਕਰਦੇ, ਇਹਦੇ ਇਲਾਵਾ ਹੋਰ ਕਿਸੇ ਨੂੰ ਤਾਂ ਕੰਮ ਨਹੀਂ ਮਿਲਣਾ ਸੀ। 35 ਤੋਂ ਸਰ 40 ਟਰੈਕਟਰ ਜਿਹੜੇ ਹਰ ਇੱਕ ਪਾਰਟੀ ਦੇ ਸਰ ਕੰਮ ਕਰ ਰਹੇ ਉੱਥੇ, ਉਹ ਬੀਜੇਪੀ ਦੇ, ਅਕਾਲੀ ਦੇ, ਕਾਂਗਰਸ ਦੇ, ਜਦ ਕਿ ਇਹ 'ਚ ਕਿ ਆਮ ਆਦਮੀ ਪਾਰਟੀ ਦੇ ਕੋਈ ਟਰੈਕਟਰ ਨਹੀਂ ਕੰਮ ਕਰ ਰਹੇ ਜੀ। ਤੇ ਇੰਨੀ ਗੱਲ ਕਹਿੰਦਾ ਮੈਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।